ਮਿੱਲਾਂ ਨੇ ਉਹ ਨਜਾਇਜ਼ ਤੌਰ ਤੇ ਟਰੈਕਟਰ ਟਰਾਲੀਆਂ ਦੁਆਰਾ ਢੋਆ ਢੋਆਈ ਕਰ ਰਹੀਆਂ ਨੇ। ਅੱਜ ਸਥਿਤੀ ਇਦਾਂ ਹੋ ਰਹੀ ਹੈ ਕਿ ਜੋ ਟਰੱਕ ਆਪਰੇਟਰ ਨੇ ਉਹ ਬਿਲਕੁਲ ਆਪੇ ਤੋਂ ਬਾਹਰ ਨੇ।
ਬਾਹਰਲੇ ਅਦਾਰਿਆਂ ਤੋਂ ਕੰਮ ਕਰਾ ਰਹੇ ਨੇ, ਸਾਡੇ ਲੋਕ ਨੇ ਜਿਹੜੇ ਵਿਹਲੇ ਬੈਠੇ ਨੇ।
ਕਿਸਮਤ ਦੇਖੋ, ਜਿਹੜੀਆਂ ਗੱਡੀਆਂ ਨੇ ਤਾਂ ਕੰਮ ਕਰਨਾ ਸੀ ਉਹ ਤਾਂ ਲਵਾਤੀਆਂ ਖੁੰਝੇ, ਤੇ ਜਿਹੜਾ ਜ਼ਿਮੀਂਦਾਰਾਂ ਦਾ ਗੱਡਾ ਸੀ ਉਹ ਇਹਨਾਂ ਲਈ ਰਿਸਕੀ ਵਾਹਨ, ਜਿਹਨੂੰ ਆਪਾਂ ਕਹਿੰਦੇ ਪੂਰਾ ਰਿਸਕੀ ਵਾਹਨ।
Sunam truck operator union ਦੇ ਵੱਲੋਂ ਪ੍ਰਾਈਵੇਟ ਮਿੱਲਾਂ ਤੋਂ ਵੱਡੀਆਂ ਟਰਾਲੀਆਂ ਦੇ ਵਿੱਚ ਮਾਲ ਲੋਡ ਕਰਨ ਨੂੰ ਲੈ ਕੇ ਸੁਨਾਮ ਲਹਿਰਾ ਗਾਗਾ ਰੋਡ ਨੂੰ ਪੂਰਨ ਤੌਰ ਤੇ ਜਾਮ ਕਰ ਦਿੱਤਾ ਗਿਆ। ਪੁਲਿਸ ਅਧਿਕਾਰੀਆਂ ਦੇ ਵੱਲੋਂ ਕਾਰਵਾਈ ਦੇ ਭਰੋਸੇ ਦੇ ਮਗਰੋਂ ਜਾਮ ਨੂੰ ਸ਼ਾਂਤ ਕੀਤਾ ਗਿਆ। ਸੁਨਾਮ ਲਹਿਰਾ ਗਾਗਾ ਰੋਡ ਨੂੰ ਅੱਜ ਟਰੱਕ ਆਪਰੇਟਰਾਂ ਦੇ ਵੱਲੋਂ ਕਈ ਘੰਟੇ ਜਾਮ ਕੀਤਾ ਗਿਆ। ਟਰੱਕ ਆਪਰੇਟਰਾਂ ਦਾ ਪਿਛਲੇ ਕਈ ਦਿਨਾਂ ਤੋਂ ਪ੍ਰਾਈਵੇਟ ਮਿੱਲਾਂ ਦੇ ਨਾਲ ਕਿਸਾਨਾਂ ਦੀਆਂ ਟਰਾਲੀਆਂ ਦੇ ਵਿੱਚ ਸਸਤੇ ਭਾਅ ਤੇ ਮਾਲ ਲੱਦਣ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ। ਟਰੱਕ ਆਪਰੇਟਰ ਵਿਹਲੇ ਬੈਠੇ ਸਨ। ਪ੍ਰਾਈਵੇਟ ਮਿੱਲ ਵੱਲੋਂ ਸੁਣਵਾਈ ਨਾ ਹੋਣ ਕਾਰਨ ਅੱਜ ਸੁਨਾਮ ਲਹਿਰਾ ਗਾਗਾ ਰੋਡ ਨੂੰ ਉਹਨਾਂ ਦੇ ਵੱਲੋਂ ਜਾਮ ਕਰ ਦਿੱਤਾ ਗਿਆ ਸੀ।
ਮੈਂ ਇੰਨੀ ਕੁ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਮਾਨ ਸਾਹਿਬ ਦੀ ਸਰਕਾਰ ਆਉਣ ਤੋਂ ਪਹਿਲਾਂ ਉਹਨਾਂ ਨੇ ਇੱਕ ਵਾਅਦਾ ਕਰਿਆ ਸੀ ਵੀ ਅਸੀਂ ਹਰ ਕੰਮ ਸਿਸਟਮ ਵਿੱਚ ਕਰਾਂਗੇ, ਹਰ ਕੰਮ। ਉਹਨਾਂ ਦੇ ਵਾਅਦੇ ਤੋਂ ਅਸੀਂ ਖੁਸ਼ ਹੋ ਕੇ ਉਹਨਾਂ ਨੂੰ ਦਿਲੋਂ ਫੁੱਲ ਸਪੋਰਟ ਕੀਤੀ ਸੀ। ਪਰ ਅੱਜ ਅਫਸੋਸ, ਸਾਡੀ ਕਿਸਮਤ ਦੇਖੋ, ਜਿਹੜੀਆਂ ਗੱਡੀਆਂ ਨੇ ਤਾਂ ਕੰਮ ਕਰਨਾ ਸੀ ਉਹ ਤਾਂ ਲਵਾਤੀਆਂ ਖੁੰਝੇ, ਤੇ ਜਿਹੜਾ ਜ਼ਿਮੀਂਦਾਰਾਂ ਦਾ ਗੱਡਾ ਸੀ ਉਹ ਇਹਨਾਂ ਲਈ ਰਿਸਕੀ ਵਾਹਨ, ਜਿਹਨੂੰ ਆਪਾਂ ਕਹਿੰਦੇ ਪੂਰਾ ਰਿਸਕੀ ਵਾਹਨ। ਆਪਾਂ ਨੇ ਦੇਖਿਆ ਵੀ ਆ ਕਿੱਡੇ ਕਿੱਡੇ ਭੁੰਗ ਜਾ ਰਹੇ ਹੁੰਦੇ ਨੇ, ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ ਮਰ ਵੀ ਗਏ ਇਸ ਕੰਮ 'ਚ। ਪਰ ਅਫਸੋਸ, ਉਹ ਅੱਜ ਕੰਮ ਕਰ ਰਹੇ ਨੇ ਤੇ ਜਿਹੜੀਆਂ ਗੱਡੀਆਂ ਇਹਨਾਂ ਲਈ ਕੰਮ ਕਰਨ ਲਈ ਬਣੀਆਂ ਸੀ, ਢੋਆ ਢੋਆਈ ਲਈ ਬਣੀਆਂ ਸੀ, ਉਹ ਇਹਨਾਂ ਨੇ ਖੁੰਝੇ ਤੱਕ ਲਵਾਤੀਆਂ।
ਮਿੱਲਾਂ ਨੇ ਉਹ ਨਜਾਇਜ਼ ਤੌਰ ਤੇ ਟਰੈਕਟਰ ਟਰਾਲੀਆਂ ਦੁਆਰਾ ਢੋਆ ਢੋਆਈ ਕਰ ਰਹੀਆਂ ਨੇ, ਜਿਨ੍ਹਾਂ ਤੇ ਕਿ ਪੂਰਨ ਤੌਰ ਤੇ ਮਾਨਯੋਗ ਹਾਈ ਕੋਰਟ ਦੁਆਰਾ ਪਾਬੰਦੀ ਲੱਗੀ ਹੋਈ ਹੈ। ਪਰ 4-5 ਦਿਨ ਪਹਿਲਾਂ ਵੀ ਕੋਈ ਇਹੋ ਜਿਹਾ ਇਸ਼ੂ ਆਇਆ ਸੀਗਾ, ਸਾਡੇ ਪ੍ਰਧਾਨ ਜੀ ਨੇ ਸ਼ਾਮ ਸਿੰਘ ਵਿੱਕੀ ਜੀ, ਉਹਨਾਂ ਨੇ ਆਪਣੀ ਸੂਝ-ਬੂਝ ਨਾਲ ਮਤਲਬ ਉਸ ਚੀਜ਼ ਤੇ ਕਾਬੂ ਪਾਇਆ। ਪਰ ਅੱਜ ਸਥਿਤੀ ਇਦਾਂ ਹੋ ਰਹੀ ਹੈ ਕਿ ਜੋ ਟਰੱਕ ਆਪਰੇਟਰ ਨੇ ਉਹ ਬਿਲਕੁਲ ਆਪੇ ਤੋਂ ਬਾਹਰ ਨੇ, ਔਰ ਟਰੱਕ ਆਪਰੇਟਰ ਮਤਲਬ ਇਹ ਕਹਿੰਦੇ ਵੀ ਕਹਿੰਦੇ ਉਹਦੇ ਕਿ ਯਾਰ ਜੋ ਪ੍ਰਧਾਨ ਨੇ ਉਹ ਇਹਨਾਂ ਨਾਲ ਮਿਲੇ ਹੋਏ ਨੇ, ਤਾਂ ਕਰਕੇ ਟਰਾਲੀਆਂ ਬੰਦ ਨਹੀਂ ਕੀਤੀਆਂ ਜਾ ਰਹੀਆਂ। ਤੁਸੀਂ ਆਪ ਦੇਖ ਸਕਦੇ ਹੋ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਟਰੈਕਟਰ ਟਰਾਲੀਆਂ ਇੱਕ ਖੇਤੀਬਾੜੀ ਦਾ ਸੰਦ ਹੈ। ਤੁਸੀਂ ਇਹ ਸੋਚ ਲਓ ਕਿ ਕਮਰਸ਼ੀਅਲ ਯੂਜ਼ ਲਈ ਉਹਨਾਂ ਨੂੰ ਜਾ ਰਿਹਾ, ਜਿਹਦੇ ਨਾਲ ਸਾਡੇ ਟਰੱਕ ਆਪਰੇਟਰ ਭਰਾਵਾਂ ਦਾ ਬਹੁਤ ਵੱਡਾ ਘਾਣ ਹੋ ਰਿਹਾ ਹੈ।
ਸਥਿਤੀ ਤੁਸੀਂ ਦੇਖ ਹੀ ਰਹੇ ਹੋ, ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ ਦੱਸਣਾ ਚਾਹਣਾ ਕਿ ਜਿਹੜੀ ਅੱਜ ਦੀ ਸਥਿਤੀ ਹੈ, ਇਹ ਕਾਫੀ ਲੰਬੇ ਸਮੇਂ ਤੋਂ ਸਾਡਾ ਡਿਸਪਿਊਟ ਚੱਲਦਾ ਸਿਰਫ ਇੱਕੋ ਸੋਲਵੈਕਸ ਦੇ ਨਾਲ, ਜੋ ਕਿ ਇਹ ਕਹਿ ਰਹੇ ਨੇ ਸਾਨੂੰ ਟਰੈਕਟਰ ਟਰਾਲੀ ਆ ਜਿਹੜੀ ਘੱਟ ਰੇਟ ਤੇ ਮਿਲਦੀ ਆ, ਅਸੀਂ ਜੇ ਸਾਨੂੰ 10 ਮਿਲ ਗਈਆਂ ਤਾਂ ਅਸੀਂ 10 ਭਰਾਵਾਂਗੇ। ਅੱਜ ਵੀ ਇਹੀ ਗੱਲ ਇਹਨਾਂ ਨੂੰ ਕੀਤੀ ਵੀ ਕਿ ਤੁਸੀਂ ਟਰੈਕਟਰ ਟਰਾਲੀਆਂ ਬੰਦ ਕਰ ਦਿਓ। ਲੋਕਲ ਜਿਹੜੇ ਐਸੋਸੀਏਸ਼ਨ ਸਾਡੀ ਬਣੀ ਹੋਈ ਆ, 1979 ਦਾ ਇਹ ਮੋਦੀ ਮਿੱਲ ਬਣਿਆ ਹੋਇਆ ਸੀ, ਅੱਜ ਇਹ ਗੋਇਲ ਐਗਰੋ ਪ੍ਰੋਸੈਸਿੰਗ ਦੇ ਨਾਂ ਤੇ ਚੱਲ ਰਿਹਾ ਤੇ ਉਹਨਾਂ ਨਾਲ ਸਾਡਾ ਕੋਈ ਫਰਕ ਨਹੀਂ ਸੀ। ਅੱਜ ਇਹ ਬਾਹਰਲੇ ਅਦਾਰਿਆਂ ਤੋਂ ਕੰਮ ਕਰਾ ਰਹੇ ਨੇ, ਸਾਡੇ ਲੋਕ ਨੇ ਜਿਹੜੇ ਵਿਹਲੇ ਬੈਠੇ ਨੇ।
ਸਾਡੀ ਯੂਨੀਅਨ 'ਚ ਗੱਡੀਆਂ ਨਜਾਇਜ਼ ਭਰ ਰਹੀਆਂ ਨੇ, ਟਰੈਲੀਆਂ ਦੇ ਭੂੰਗ ਵਾਲੇ ਇੰਨੀਆਂ ਜਾ ਰਹੀਆਂ ਨੇ, ਟਰੈਲੀਆਂ ਨੁਕਸਾਨ ਹੋ ਰਿਹਾ ਹੈ, ਕਾਰਾਂ ਥੱਲੇ ਵੜ ਜਾਂਦੀਆਂ ਨੇ, ਓਵਰਲੋਡ ਮਾਲ ਇੰਨਾ ਚੱਲ ਰਿਹਾ ਹੈ ਟਰਾਲੀ ਯੂਨੀਅਨ 'ਚ, ਟਰਾਲਾ ਆ ਘੋੜੇ ਖੜੇ ਦੇਖੋ, ਨਜਾਇਜ਼ ਭਰੇ ਨੇ। ਸਾਡੀ ਯੂਨੀਅਨ ਕੋਈ ਕੰਮ ਨਹੀਂ ਹੈਗਾ, ਸਾਡੀ ਯੂਨੀਅਨ ਕੰਮ ਮਿਲਣਾ ਚਾਹੀਦਾ ਹੈ। ਵੈਸੇ ਟਰਾਲੀਆਂ ਜਿਹੜੀਆਂ ਇੰਨੀਆਂ ਨਜਾਇਜ਼ ਭਰੀਆਂ ਹੋਈਆਂ ਨੇ, ਇੰਨੀਆਂ ਓਵਰਲੋਡ ਚੱਲ ਰਹੀਆਂ, ਉਹਨਾਂ ਦਾ ਵੈਸੇ ਪਾਬੰਦੀ ਹੋਣੀ ਚਾਹੀਦੀ ਹੈ।
ਦੇਖੋ ਜੀ, ਇੱਥੇ ਜਿਹੜਾ ਗੋਇਲ ਐਗਰੋ ਪ੍ਰੋਸੈਸਿੰਗ ਯੂਨਿਟ ਹੈਗਾ ਤੇ ਇੱਥੇ ਦੀ ਜਿਹੜੀ ਲੋਕਲ Truck Union ਹੈਗੀ ਹੈ, ਇਹਨਾਂ ਦਾ ਆਪਸ ਦੇ ਵਿੱਚ ਕੁਝ ਇਸ਼ੂਜ਼ ਨੂੰ ਲੈ ਕੇ ਮਸਲਾ ਹੈਗਾ ਤੇ ਜਿਹਦੇ ਰਿਗਾਰਡਿੰਗ ਇਹਨਾਂ ਨੇ ਧਰਨਾ ਲਾਇਆ ਸੀ। ਉਹ ਸਾਡੀ ਜਿਹੜੀ ਬਾਤਚੀਤ ਜਿਹੜੀ ਹੈਗੀ ਆ ਵਿੱਚ ਸ਼ੁਰੂ ਕੀਤੀ ਆ, ਗੱਲਬਾਤ ਜਿਹੜੀ ਸ਼ੁਰੂ ਕੀਤੀ ਆ।